ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੰਦੂਕ ਮੇਰਾ ਮੇਰੇ ਹਾਣ ਦਾ। ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੰਦੂਕ ਮੇਰਾ ਮੇਰੇ ਹਾਣ ਦਾ। ਤੈਨੂੰ ਮਹਿਲਾਂ ਵਿੱਚ ਲੱਗਦਾ ਪੁਰਾਣਾ ਵੇ, ਸੁੱਟੀ ਨਾ ਸੰਦੂਕ ਪੁੱਤਰਾ। ਤੈਨੂੰ ਮਹਿਲਾਂ ਵਿੱਚ ਲੱਗਦਾ ਪੁਰਾਣਾ ਵੇ, ਸੁੱਟੀ ਨਾ ਸੰਦੂਕ ਪੁੱਤਰਾ। ਜੇ ਕਰਦੀ ਆ ਅੜੀ ਤੇਰੀ ਕੋਈ ਬਹੂ ਵੇ, ਉਹਨੂੰ ਟਾਲ ਦੇ ਕੋਈ ਲਾ ਕੇ ਬਹਾਨਾ ਵੇ। ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੁੱਟੀ ਨਾ ਸੰਦੂਕ ਪੁੱਤਰਾ। ਪੁੱਤਰਾ ਵੇ ਸੁੱਖ ਤੇਰੀ ਦਾ ਇਹਦੇ ਵਿੱਚ ਆ ਰੁਪਈਆ ਚਾਰ ਆਨਾ ਵੇ। ਪੁੱਤਰਾ ਵੇ ਸੁੱਖ ਤੇਰੀ ਦਾ ਇਹਦੇ ਵਿੱਚ ਆ ਰੁਪਈਆ ਚਾਰ ਆਨਾ ਵੇ। ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੁੱਟੀ ਨਾ ਸੰਦੂਕ ਪੁੱਤਰਾ। ਇਹਦੇ 'ਚ ਨਿਸ਼ਾਨੀ ਪਈ ਮੇਰੇ ਮਾਹੀ ਦੀ, ਇਹਦੇ 'ਚ ਨਿਸ਼ਾਨੀ ਪਈ ਮੇਰੇ ਮਾਹੀ ਦੀ। ਜੁੱਤੀ ਪੱਗ ਅਤੇ ਕੁੜਤਾ ਪਜਾਮਾ ਵੇ, ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੁੱਟੀ ਨਾ ਸੰਦੂਕ ਪੁੱਤਰਾ। ਤੂੰ ਚਰਖਾ ਚੱਕਣਾ ਤੇ ਖੁਸ਼ੀ ਖੁਸ਼ੀ ਚੱਕ ਲਈਂ, ਤੂੰ ਚਰਖਾ ਚੱਕਣਾ ਤੇ ਖੁਸ਼ੀ ਖੁਸ਼ੀ ਚੱਕ ਲਈਂ, ਪਰ ਚੁੱਕੀ ਨਾ ਸੰਦੂਕ ਨਦਾਨਾ ਵੇ, ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ, ਸੁੱਟੀ ਨਾ ਸੰਦੂਕ ਪੁੱਤਰਾ। ਇਹ ਵਿਰਸੇ ਦਾ ਗਹਿਣਾ ਮੁੜ ਕੇ ਤੇ ਆਉਣਾ ਨਹੀਂ, ਇਹ ਵਿਰਸੇ ਦਾ ਗਹਿਣਾ ਮੁੜ ਕੇ ਥਿਆਉਣਾ ਨਹੀਂ। ਇਹਨੂੰ ਕੌਡੀਆਂ ਦੇ ਭਾਅ ਨਾ ਵਿਕਾਣਾ ਵੇ, ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ। ਸੁੱਟੀ ਨਾ ਸੰਦੂਕ ਪੁੱਤਰਾ, ਇਹਦੇ ਵਿੱਚ ਮੇਰੀ ਯਾਦਾਂ ਦਾ ਖਜ਼ਾਨਾ ਵੇ। ਸੁੱਟੀ ਨਾ ਸੰਦੂਕ ਪੁੱਤਰਾ।
ਧੰਨਵਾਦ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਿਸ ਤਰ੍ਹਾਂ ਦਾ ਲੱਗਿਆ ਅੱਜ ਦਾ ਇਹ ਬਹੁਤ ਹੀ ਦਰਦ ਭਰਿਆ ਪਿਆਰਾ ਜਿਹਾ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ।